ਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਹਾਜ਼ਰ ਹਜ਼ੂਰ, ਜ਼ਾਹਰ ਜ਼ਹੂਰ, ਸਰਬ ਸ਼ਕਤੀਮਾਨ, ਗਿਆਨ ਸਮੁੰਦਰ ਬਾਣੀ ਦੇ ਬੋਹਿਥ, ਛਤਰ ਚਵਰ ਤਖਤ ਦੇ ਮਾਲਕ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ 'ਚ ਜੁੜ ਮਿਲ ਬੈਠੇ ਗੁਰੂ ਚਰਨਾਂ ਦੇ ਪਿਆਰ ਦੀਆਂ ਹਾਜ਼ਰੀਆਂ ਭਰ ਰਹੇ, ਸਤਿਗੁਰਾਂ ਦੀ ਬਖਸ਼ਿਸ਼ ਦਾ ਆਨੰਦ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀਓ, ਬਹੁਤ ਵੱਡੇ ਭਾਗ ਹਨ, ਬੜੇ ਉੱਤਮ ਕਰਮ ਹਨ ਜੋ ਸਤਿਗੁਰਾਂ ਨੇ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦੀ ਛੋਹ, ਆਪਣੇ ਸੱਚਖੰਡ ਦਾ ਆਨੰਦ ਤੇ ਪਿਆਰ ਬਖਸ਼ਿਆ ਹੈ। ਅੰਮ੍ਰਿਤ ਵੇਲੇ ਤੋਂ ਆਸਾ ਜੀ ਦੀ ਵਾਰ ਦੇ ਕੀਰਤਨ, ਚੌਪਈ ਆਨੰਦ ਸਾਹਿਬ ਅਰਦਾਸ ਬੜੇ ਪਿਆਰ ਨਾਲ ਆਪ ਨੇ ਸ੍ਰੀ ਮੁਖਵਾਕ ਸਰਵਣ ਕੀਤੇ ਹਨ। ਸਤਿਗੁਰਾਂ ਨੇ ਜੋ ਅੱਜ ਆਪਣੀ ਰਹਿਮਤ ਦੇ ਖਜ਼ਾਨੇ ਚੋਂ ਬਖਸ਼ਿਸ਼ਾਂ ਕਰਦੇ ਹੋਏ ਸ੍ਰੀ ਮੁਖਵਾਕ ਰਾਹੀਂ ਸਾਨੂੰ ਗਿਆਨ ਉਪਦੇਸ਼ ਦ੍ਰਿੜ ਕਰਾਇਆ ਹੈ। ਆਓ ਕੁਝ ਸਮਾਂ ਇਸ ਦਾ ਆਨੰਦ ਮਾਣਨ ਲਈ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ ਦਾ ਧਿਆਨ ਧਰੀਏ, ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਸੁਰਤੀ ਜੋੜੀਏ, ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਸਤਿਗੁਰਾਂ ਨੇ ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦਿਆਂ, ਪ੍ਰਕਾਸ਼ਵਾਨ ਹੁੰਦਿਆਂ ਜੋ ਅੱਜ ਮੁਖਵਾਕ ਬਖਸ਼ਿਸ਼ ਕੀਤੇ ਹਨ, ਪਾਵਨ ਅੰਗ 671 ਤੇ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੇ ਹੋਏ ਮੁਖਵਾਕ ਹਨ। ਕਿਰਪਾਲਤਾ ਕਰਦੇ ਹਨ, ਜਿਸ ਕਾ ਤਨ ਮਨ ਧਨ ਸਭ ਤਿਸ ਕਾ।
ਸਤਿਗੁਰਾਂ ਨੇ ਜੋ ਸ਼ਬਦ ਦਾ ਸਿਧਾਂਤ ਹੈ, ਸ਼ਬਦ ਦਾ ਕੇਂਦਰ ਹੈ, ਉਹ ਰਹਾਉ ਦੀ ਪੰਕਤੀ 'ਚ ਦਿੱਤਾ ਹੈ, ਜਿਸ ਦੇ ਵਿੱਚ ਮਹਾਰਾਜ ਨੇ ਇਹ ਕੀ ਦੱਸਿਆ ਹੈ ਕਿ ਸਾਡੀ ਜਿਹੜੀ ਜੀਵ ਆਤਮਾ ਹੈ, ਆਤਮਿਕ ਅਰਦਾਸ ਹੈ, ਆਤਮਾ ਦੀ ਬੇਨਤੀ ਹੈ, ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਅੱਗੇ ਸੁਣੀ ਜਾਂਦੀ ਹੈ। ਪਾਤਸ਼ਾਹ ਕਹਿੰਦੇ ਹਨ, ਜੀਅ ਕੀ ਏਕੈ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਬਾਕੀ ਅਸੀਂ ਸੰਸਾਰ ਦੇ ਵਿੱਚ ਬਹੁਤ ਯਤਨ ਕਰਦੇ ਹਾਂ ਕਿ ਸਾਡੀ ਸੁਣੀ ਜਾਵੇ, ਪਰ ਉਸ ਵਾਹਿਗੁਰੂ ਤੱਕ ਸਾਡੀ ਪੁਕਾਰ ਜਾਂਦੀ ਨਹੀਂ ਹੈ। ਕਿਉਂ ਨਹੀਂ ਜਾਂਦੀ ਹੈ? ਕਿਉਂਕਿ ਆਤਮਿਕ ਤੌਰ ਤੇ ਪੁਕਾਰ ਸਾਤੋਂ ਕੀਤੀ ਵੀ ਨਹੀਂ ਜਾ ਰਹੀ। ਸਮਾਜ ਦੇ ਅੰਦਰ ਜਦੋਂ ਅਸੀਂ ਗ੍ਰਹਿਸਤੀ ਜੀਵਨ 'ਚ ਵਿਚਰਦੇ ਹਾਂ, ਆਪਣੇ ਦੁਨਿਆਵੀ ਜੀਵਨ 'ਚ ਅੰਦਰ ਇੱਕ ਹੋੜ ਤਾਂ ਸਾਡੇ ਸਾਰਿਆਂ ਦੇ ਅੰਦਰ ਹੈ, ਇੱਕ ਇੱਛਾ ਸਾਰਿਆਂ ਦੇ ਅੰਦਰ ਹੈ ਕਿ ਸੁੱਖ ਮਿਲੇ, ਸਾਡਾ ਜੀਵਨ ਸੁਖੀ ਹੋ ਜਾਵੇ, ਅਸੀਂ ਸਾਰੇ ਪ੍ਰਕਾਰ ਤੋਂ ਖੁਸ਼ੀਆਂ ਦੇ ਨਾਲ ਆਪਣਾ ਜੀਵਨ ਬਸਰ ਕਰੀਏ। ਇਸੇ ਹੀ ਖੁਸ਼ੀ ਨੂੰ ਲੱਭਣ ਵਾਸਤੇ ਅਸੀਂ ਦੁਨਿਆਵੀ ਯਤਨ ਕਰਦੇ ਹਾਂ, ਧਨ ਦੌਲਤ ਕਮਾਉਂਦੇ ਹਾਂ, ਬਿਜ਼ਨਸ ਕਰਦੇ ਹਾਂ, ਮਿਹਨਤਾਂ ਮਸ਼ੱਕਤਾਂ ਕਰਦੇ ਹਾਂ। ਫਿਰ ਇਹ ਖੁਸ਼ੀ ਨੂੰ ਹੋਰ ਪੂਰੀ ਕਰਨ ਵਾਸਤੇ ਜਿਹੜੇ ਥੋੜ੍ਹੇ ਜਿਹੇ ਉੱਚੇ ਉੱਠਦੇ ਨੇ, ਉਹ ਧਾਰਮਿਕ ਵਾਲੇ ਪਾਸੇ ਆਪਾਂ ਚੱਲਦੇ ਹਾਂ। ਗੱਲ ਪੂਰੀ ਨਾ ਹੋਵੇ, ਫਿਰ ਅਸੀਂ ਕੋਈ ਮੰਦਰ 'ਚ ਜਾ ਕੇ ਅਰਦਾਸ ਕਰਦਾ ਹੈ, ਕੋਈ ਮਸੀਤਾਂ 'ਚ ਜਾ ਕੇ ਦੁਆਵਾਂ ਕਰਦਾ ਹੈ। ਆਪਾਂ ਗੁਰੂ ਘਰ ਅਰਦਾਸਾਂ ਕਰਾਉਂਦੇ ਹਾਂ, ਲੰਗਰ ਕਰਾਉਂਦੇ ਹਾਂ, ਦੇਗਾਂ ਕਰਾਉਂਦੇ ਹਾਂ, ਸੁੱਖਾਂ ਸੁੱਖਦੇ ਹਾਂ, ਪਰ ਅੰਦਰ ਇੱਛਾ ਬਣੀ ਆ ਸੁੱਖ ਦੀ। ਇਦੋਂ ਉੱਤੇ ਜਾਈਏ ਤਾਂ ਫਿਰ ਅਸੀਂ ਬਾਣੀ ਪੜ੍ਹਦੇ ਹਾਂ, ਅੰਮ੍ਰਿਤ ਛਕ ਲੈਂਦੇ ਹਾਂ। ਫਿਰ ਬਾਣੀ ਪੜ੍ਹਨ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਅਰਦਾਸਾਂ ਕਰਦੇ ਹਾਂ ਵੀ ਇੰਨੀ ਬਾਣੀ ਪੜ੍ਹੀਏ ਤਾਂ ਕਾਰਜ ਸਿਮਰ ਜੇ।
ਪਰ ਇਹਦੇ ਪਿੱਛੇ ਇੱਕ ਗੱਲ ਰਹਿੰਦੀ ਹੈ ਸੁੱਖ ਦੀ, ਵੀ ਸੁੱਖ ਮਿਲੇ। ਲੱਭਦੇ ਹਾਂ, ਸੁੱਖ ਨੂੰ ਲੱਭਣ ਵਾਸਤੇ ਰਸਤੇ ਬਹੁਤ ਜ਼ਿਆਦਾ ਵੱਖਰੇ ਵੱਖਰੇ ਚੱਲ ਰਹੇ ਨੇ। ਦੂਸਰੇ ਧਰਮਾਂ ਦੇ ਵਿੱਚ ਵੀ ਕੋਈ ਜਲ ਧਾਰੇ ਕਰਦਾ, ਕੋਈ ਧੂਣੀਆਂ ਤਾਪਦਾ, ਕੋਈ ਤੀਰਥਾਂ ਤੇ ਜਾ ਰਿਹਾ, ਕੋਈ ਹਵਨ ਕਰ ਰਿਹਾ, ਕੋਈ ਜੱਗ ਕਰ ਰਿਹਾ, ਕੋਈ ਸੰਧਿਆ ਕਰ ਰਿਹਾ, ਤਰਪਣ ਕਰ ਰਿਹਾ, ਕੋਈ ਨਵਾਜ਼ਾਂ ਕਰ ਰਿਹਾ, ਕੋਈ ਰੋਜ਼ੇ ਰੱਖ ਰਿਹਾ ਹੈ, ਕੋਈ ਈਦਾਂ ਮਨਾ ਰਿਹਾ ਹੈ। ਕਾਹਦੇ ਵਾਸਤੇ? ਸੁੱਖ ਵਾਸਤੇ। ਪਰ ਸਤਿਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਅੱਜ ਦੇ ਬਚਨ 'ਚ ਕਿ ਜਿੰਨੇ ਮਰਜ਼ੀ ਯਤਨ ਕਰ ਲੈ, ਜਿੰਨੇ ਮਰਜ਼ੀ, ਜੇ ਤੇਰੀ ਆਤਮਿਕ ਸੁੱਖ ਮਿਲਣਾ ਹੈ, ਤੂੰ ਆਤਮਿਕ ਸੁੱਖ ਚਾਹੁੰਦਾ ਹੈ, ਜੇ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ। ਤਾਂ ਗੁਰੂ ਦੀ ਸ਼ਰਨ ਸਾਨੂੰ ਲੈਣੀ ਪੈਣੀ ਹੈ। ਆਤਮਿਕ ਤੌਰ ਤੇ ਉਸ ਪਰਮਾਤਮਾ ਦੇ ਨਾਲ ਸਾਨੂੰ ਸੰਬੰਧ ਬਣਾਉਣਾ ਪੈਣਾ ਹੈ। ਇਸੇ ਕਰਕੇ ਇਹ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਗੇ ਹੀ ਮੰਨੀ ਜਾਣੀ ਹੈ ਤੇਰੀ ਇਹ ਗੱਲ ਜਿਹੜੀ ਆਤਮਿਕ ਸੁੱਖ ਦੀ ਹੈ, ਨਹੀਂ ਹੋਰ ਤੈਨੂੰ ਇਹ ਕਿਤੋਂ ਆਤਮਿਕ ਸੁੱਖ ਨਹੀਂ ਮਿਲਣਾ ਹੈ। ਇਹ ਗੱਲ ਤੈਨੂੰ ਸਮਝਣੀ ਪੈਣੀ ਹੈ। ਇਸ ਗੱਲ ਨੂੰ ਸਮਝਣ ਵਾਸਤੇ ਮਹਾਰਾਜ ਫਿਰ ਸਾਰੇ ਸ਼ਬਦ 'ਚ ਇਸ ਗੱਲ ਦਾ ਵਿਸਥਾਰ ਕਰਦੇ ਨੇ, ਫਿਰ ਦੱਸਦੇ ਵੀ ਨੇ ਕਿ ਕਿਹਨਾਂ ਨੂੰ ਆਤਮਿਕ ਸੁੱਖ ਮਿਲਿਆ, ਜਿਨ੍ਹਾਂ ਨੂੰ ਮਿਲਿਆ ਹੈ ਉਹਨਾਂ ਦੀ ਆਤਮਾ ਕਿੰਨੀ ਉੱਚੀ ਹੈ। ਇਹ ਸਾਰੀਆਂ ਗੱਲਾਂ ਬਿਆਨ ਕਰ ਰਹੇ ਨੇ। ਪਾਤਸ਼ਾਹ ਕਹਿੰਦੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਮਹਾਰਾਜ ਕੇ ਪਹਿਲਾਂ ਤਾਂ ਤੈਨੂੰ ਇਹ ਗੱਲ ਸਮਝਣੀ ਓ ਪੈਣੀ ਹੈ। ਹੁਣ ਅਸੀਂ ਸਮਝਦੇ ਹਾਂ ਸਰੀਰ ਮੇਰਾ ਹੈ, ਘਰ ਪਰਿਵਾਰ ਮੇਰਾ ਹੈ, ਮਾਇਆ ਮੇਰੀ ਹੈ, ਪੁੱਤਰ ਮੇਰੇ ਨੇ, ਕੋਠੀਆਂ ਮੇਰੀਆਂ, ਮਕਾਨ ਮੇਰੇ ਨੇ, ਬਾਹਰਲੀਆਂ ਵਸਤੂਆਂ ਨੂੰ ਵੀ ਮੇਰੀਆਂ ਮੇਰੀਆਂ ਕਰਦਾ ਹੈ। ਮਹਾਰਾਜ ਕਹਿੰਦੇ ਦੇਖੋ ਤਨ, ਇਹ ਤਨ ਵੀ ਕਿਹਦਾ ਹੈ? ਵਾਹਿਗੁਰੂ ਪਰਮੇਸ਼ਰ ਦਾ, ਇਹ ਤੇਰਾ ਨਹੀਂ ਹੈ। ਇਹ ਸਾਨੂੰ ਮੰਨਣਾ ਪੈਣਾ ਪਹਿਲਾਂ ਵੀ ਇਹ ਜਿਹੜਾ ਮੇਰਾ ਤਨ ਹੈ, ਮੇਰਾ ਸਰੀਰ ਹੈ, ਇਹ ਮੇਰਾ ਨਹੀਂ ਹੈ, ਹੈ ਵੀ ਨਹੀਂ ਹੈ ਆਪਣਾ। ਇਸੇ ਕਰਕੇ ਆਪਾਂ ਇਹਨੂੰ ਕਹਿੰਦੇ ਹਾਂ ਮੇਰਾ ਸਰੀਰ, ਮੇਰੇ ਹੱਥ, ਮੇਰੇ ਪੈਰ, ਮੇਰਾ ਮੁਖ, ਮੇਰੇ ਅੱਖਾਂ ਖਰਾਬ ਹੋ ਗਈਆਂ। ਇੱਥੇ ਤੱਕ ਫਿਰ ਜਦੋਂ ਅਸੀਂ ਅੰਦਰ ਜਾਂਦੇ ਹਾਂ, ਕਹਿੰਦਾ ਮੇਰਾ ਮਨ।
ਜਿਹੜਾ ਮੇਰਾ ਮਨ ਕਹਿਣ ਵਾਲਾ ਉਹ ਕੌਣ ਹੈ? ਇਹ ਤਾਂ ਨਹੀਂ ਕਹਿੰਦੇ ਤੂੰ ਮਨ, ਇਹ ਨਹੀਂ ਕਹਿੰਦੇ, ਆਪਾਂ ਕਹਿੰਦੇ ਮੇਰਾ ਕਹਿਣਾ। ਇਹ ਮੇਰਾ ਕਹਿਣ ਵਾਲਾ ਮੇਰ ਹੈ ਜਿਹੜੀ, ਮੇਰ ਸਮਝਣੀ ਪੈਣੀ ਹੈ, ਮੇਰ ਕੌਣ ਹੈ। ਇਸ ਲਈ ਮਹਾਰਾਜ ਕਹਿੰਦੇ ਨੇ ਵੀ ਇਹ ਮੇਰ ਨੂੰ ਛੱਡ ਕੇ ਸਮਝ, ਜਿਸ ਕਾ ਤਨ, ਇਹ ਜਿਹੜਾ ਤਨ ਵਾਹਿਗੁਰੂ ਪਰਮੇਸ਼ਰ ਦਾ ਹੈ, ਜਿਹੜਾ ਮੇਰਾ ਕਹਿਣ ਵਾਲਾ ਤਨ ਮੇਰਾ, ਉਹ ਕੌਣ ਹੈ? ਉਹ ਸਮਝ ਵੀ ਤਨ ਕਿਹਦਾ ਹੈ? ਜਿਸ ਵਾਹਿਗੁਰੂ ਪਰਮੇਸ਼ਰ ਦਾ। ਫਿਰ ਮਨ, ਮਨ ਵੀ ਉਸੇ ਦਾ, ਧਨ ਦੌਲਤ ਖਜ਼ਾਨੇ ਵੀ ਉਸੇ ਦਾ ਹੀ ਹੈ। ਫਿਰ ਪਾਤਸ਼ਾਹ ਕਹਿੰਦੇ ਸੋਈ ਸੁਘੜ ਸੁਜਾਨੀ, ਉਹ ਬੜਾ ਸਲੀਕੇ ਵਾਲਾ ਹੈ, ਬਹੁਤ ਸੂਝਵਾਨ ਹੈ, ਗਿਆਨਵਾਨ ਹੈ, ਬ੍ਰਹਮ ਸਰੂਪ ਹੈ, ਬੜਾ ਹੀ ਸਿਆਣਾ ਹੈ। ਜਿਸ ਵਾਹਿਗੁਰੂ ਦਾ ਇਹ ਤੈਨੂੰ ਦਿੱਤਾ ਹੋਇਆ ਤਨ, ਤੈਨੂੰ ਦਿੱਤਾ ਹੋਇਆ ਮਨ, ਤੈਨੂੰ ਦਿੱਤਾ ਹੋਇਆ ਧਨ, ਉਹ ਬਹੁਤ ਹੀ ਸਿਆਣਾ ਹੈ, ਸਲੀਕੇ ਵਾਲਾ ਸੁਘੜ ਹੈ। ਇਹ ਗੱਲ ਸਮਝ ਲੈ ਕਿ ਸਾਰਾ ਕੁਛ ਉਸੇ ਦਾ ਹੀ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਵੀ, ਮਨ ਵੀ, ਧਨ ਵੀ ਉਹਨੂੰ ਸੌਂਪ ਦੇ। ਜਿਨ੍ਹਾਂ ਨੇ ਸੌਂਪਿਆ ਹੈ ਉਹਨਾਂ ਨੇ ਕਹਿ ਦਿੱਤਾ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਮੇਰਾ ਤਾਂ ਕੁਛ ਵੀ ਨਹੀਂ ਇਹਦੇ ਵਿੱਚ, ਇਹ ਤਾਂ ਜੋ ਕੁਛ ਹੈ ਸਾਰਾ ਕੁਛ ਤੇਰਾ ਹੈ। ਫਿਰ ਸੌਂਪਣ ਦੀ ਵੀ ਗੱਲ ਕਰੀਏ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਹੁਣ ਜਿਹੜੀ ਆਪਣੇ ਕੋਲ ਕਿਸੇ ਦੀ ਪਰਾਈ ਚੀਜ਼ ਹੈ, ਭਾਵੇਂ ਆਪਾਂ ਕਿਸੇ ਦਾ ਜੁੱਤੀ ਉਹ ਪਾਉਣ ਵਾਸਤੇ, ਕੱਪੜੇ ਪਾਉਣ ਵਾਸਤੇ ਲੈ ਲਿਆ, ਆਪਣਾ ਤਾਂ ਹੈ ਨਹੀਂ, ਫਿਰ ਉਹਨੂੰ ਦੇਣਾ ਹੀ ਪੈਣਾ, ਭਾਈ ਲੈ ਸਾਂਭ, ਤੇਰੀ ਵਸਤੂ ਹੈ। ਫਿਰ ਉਹ 'ਚ ਆਪਾਂ ਨੂੰ ਤਾਂ ਕੋਈ ਦੁੱਖ ਨਹੀਂ ਹੈ ਜਦੋਂ ਉਹ ਤਾਂ ਉਹਨੂੰ ਸੌਂਪ ਦਿੱਤਾ। ਕਿਆ ਲਾਗੈ ਮੇਰਾ, ਮੇਰਾ ਕੀ ਲੱਗਦਾ, ਕੁਛ ਵੀ ਨਹੀਂ। ਇਹੀ ਗੱਲ ਹੈ ਜਿਹੜੇ ਅਸੀਂ ਆਪਣੀ ਮੇਰ ਮਾਰੀ ਬੈਠੇ ਹਾਂ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੋ। ਜਬ ਆਪਾ ਪਰ ਕਾ ਮਿਟ ਗਿਆ। ਇਹ ਜਦੋਂ ਆਪਣਾ ਤੇ ਪਰਾਇਆ ਮਿਟ ਜਾਂਦਾ ਹੈ। ਹੁਣ ਸਾਡੇ ਅੰਦਰ ਮੀਰ ਤੀਰ ਹੈ, ਇਹ ਜਦੋਂ ਖਤਮ ਹੋ ਜਾਂਦੀ ਹੈ, ਫਿਰ ਕੀ ਹੁਣ ਜਤ ਦੇਖਾਂ ਤਤ ਤੂੰ, ਫਿਰ ਤਾਂ ਉਹੀ ਨਜ਼ਰ ਆਉਂਦਾ ਹੈ।
ਤੇਰਾ ਤੁਝ ਕੋ ਸੌਂਪ ਦੇ, ਕੀ ਲੱਗਦਾ? ਮੇਰਾ ਕੁਝ ਵੀ ਨਹੀਂ ਲੱਗਦਾ। ਸੋਈ ਉਹੀ ਸਿਆਣਾ ਹੈ ਜਿਹਨੇ ਸਾਰਾ ਕੁਝ ਦਿੱਤਾ ਹੈ। ਜੇ ਤੈਨੂੰ ਇਹ ਗੱਲ ਸਮਝ ਆ ਜੇ, ਇਹ ਤੂੰ ਗੱਲ ਪੱਲੇ ਬੰਨ੍ਹ ਲਈਂ, ਆਪਣੇ ਅੰਦਰ ਇਹ ਗੱਲ ਪਰਪੱਕ ਕਰ ਲਈਂ। ਸਾਧ ਸੰਗ ਇਹ ਗੱਲ ਪਰਪੱਕ ਕਰਨੀ ਪੈਂਦੀ ਹੈ, ਜਿਵੇਂ ਕਬੀਰ ਜੀ ਨੇ ਕਰ ਲਈ, ਨਾਮਦੇਵ ਜੀ ਨੇ ਕਰ ਲਈ, ਗੁਰਸਿੱਖਾਂ ਨੇ ਵੀ, ਭਾਈ ਕਨ੍ਹਈਆ ਜੀ ਨੇ ਕਰ ਲਈ, ਭਾਈ ਨੰਦ ਲਾਲ ਜੀਆਂ ਨੇ, ਭਾਈ ਬਿਧੀ ਚੰਦ ਜੀਆਂ ਵਰਗੇ, ਉਹਨਾਂ ਨੇ ਇਹ ਗੱਲ ਪੱਕੀ ਕਰ ਲਈ ਵੀ ਸਾਡਾ ਕੁਝ ਨਹੀਂ ਹੈ। ਪੰਜਾਂ ਪਿਆਰਿਆਂ ਨੇ ਗੱਲ ਪੱਕੀ ਕਰ ਲਈ, ਉਹਨਾਂ ਨੇ ਸੌਂਪ ਦਿੱਤਾ। ਮਹਾਰਾਜ ਤਦੀ ਕਹਿੰਦੇ ਨੇ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਇਹ ਅਰਪਣ ਕਰਨਾ ਪੈਣਾ, ਦੇਣਾ ਪੈਣਾ ਸਾਰਾ ਕੁਝ। ਜਦੋਂ ਉਹਨੂੰ ਇਹ ਸਾਰਾ ਕੁਝ ਅਰਪਣ ਕਰ ਦਿਆਂਗੇ ਨਾ, ਫਿਰ ਮਹਾਰਾਜ ਕਹਿੰਦੇ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਫਿਰ ਉਹਨੇ ਸਾਡੇ ਦੁੱਖ ਵੀ ਸੁਣੇ ਨੇ, ਜਿਹੜਾ ਸਾਡਾ ਜਨਮ ਮਰਨ ਦਾ ਦੁੱਖ ਸੀ ਉਹ ਵੀ ਕੱਟ ਦਿੱਤਾ ਹੈ, ਸੁੱਖ ਵੀ ਸੁਣਿਆ ਹੈ, ਆਤਮਿਕ ਆਨੰਦ ਬਖਸ਼ ਦਿੱਤਾ ਹੈ। ਹੁਣ ਉੱਥੇ ਕੋਈ ਦੁੱਖ ਨਹੀਂ, ਆਨੰਦ ਹੀ ਆਨੰਦ ਹੈ। ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਤਉ ਉਸ ਸਮੇਂ ਜਦੋਂ ਇਹ ਗੱਲ ਮੰਨ ਲਈ ਕਿ ਸਾਰਾ ਕੁਝ ਤੇਰਾ ਹੈ, ਫਿਰ ਬਿਧ ਬਿਧ ਮੈਨੇ ਜੁਗਤੀ ਨੀਕੀ, ਉਹ ਚੰਗੀ ਜੁਗਤੀ ਖਟਾਨੀ, ਉਹ ਮਿਲ ਗਈ ਜੁਗਤੀ। ਜੋਗ ਜੁਗਤ ਪਾਈ, ਸਤਿਗੁਰੂ ਮਹਾਰਾਜ ਕਹਿੰਦੇ ਨੇ, ਜੋਗ ਜੁਗਤ ਜਬ ਪਾਈਐ ਗੁਰ ਤੇ। ਇਹ ਜਿਹੜੀ ਜੋਗ ਦੀ ਜੁਗਤੀ ਗੁਰੂ ਦੇ ਕੋਲੋਂ ਜਦੋਂ ਪ੍ਰਾਪਤ ਹੋ ਜਾਂਦੀ ਹੈ, ਮਿਲ ਜਾਂਦੀ ਹੈ, ਫਿਰ ਉਸ ਵਾਹਿਗੁਰੂ ਪਰਮਾਤਮਾ 'ਚ ਜਾ ਕੇ ਸਾਡੀ ਆਤਮਾ ਸਮਾਉਂਦੀ ਹੈ, ਪਰਮਾਤਮਾ 'ਚ ਮਿਲ ਜਾਈਦਾ ਹੈ। ਫਿਰ ਤਾਂ ਸੰਸਾਰ ਦੇ ਵਿੱਚ ਰਹਿੰਦਿਆਂ ਵੀ, ਗ੍ਰਹਿਸਤੀ ਜੀਵਨ ਦੇ ਵਿੱਚ ਰਹਿੰਦਿਆਂ ਵੀ, ਕਾਰੋ ਵਿਹਾਰ ਕਰਦਿਆਂ ਵੀ ਉਸ ਵਾਹਿਗੁਰੂ ਦੇ ਵਿੱਚ ਸਮਾਏ ਰਹੀਦਾ ਹੈ। ਤਦੇ ਮਹਾਰਾਜ ਕਹਿੰਦੇ, ਖਾਂਦਿਆਂ, ਪਹਿਨੰਦਿਆਂ, ਖਾਵੰਦਿਆਂ ਵਿੱਚੇ ਹੋਵੈ ਮੁਕਤ। ਉੱਠਦਿਆਂ ਬਹੰਦਿਆਂ, ਸਦਾ ਹੀ ਉੱਠਦਿਆਂ ਵੀ, ਬਹਿੰਦਿਆਂ ਵੀ, ਖਾਂਦਿਆਂ ਵੀ, ਪਹਿਨਦਿਆਂ ਵੀ ਉਸ ਵਾਹਿਗੁਰੂ ਪਰਮਾਤਮਾ ਦੇ ਵਿੱਚ ਜੁੜੇ ਰਹੀਦਾ ਹੈ। ਇਹ ਉਹ ਜੁਗਤੀ ਮਿਲਦੀ ਹੈ ਜਿਹੜੀ ਤਰ ਜਾਣ ਵਾਲੀ ਹੈ, ਵਾਹਿਗੁਰੂ ਦੇ ਵਿੱਚ ਮਿਲ ਜਾਣ ਵਾਲੀ ਹੈ। ਪਰ ਇਹ ਮਿਲਦੀ ਗੁਰੂ ਪਰਮਾਤਮਾ ਦੇ ਕੋਲੋਂ ਹੀ ਹੈ, ਬਾਕੀ ਯਤਨਾਂ ਦੇ ਨਾਲ ਇਹ ਗੱਲ ਨਹੀਂ ਬਣਦੀ, ਜਿੰਨੇ ਮਰਜ਼ੀ ਯਤਨ ਕਰੀ ਜਾਈਏ।
ਜਦੋਂ ਆਪਾਂ ਸਾਰੇ ਗੁਰੂ ਨਾਨਕ ਦੇ ਘਰ ਦੇ ਆਪਾਂ ਪੈਰੋਕਾਰ ਹਾਂ, ਸੇਵਾਦਾਰ ਹਾਂ, ਬਾਣੀ ਪੜ੍ਹਨ ਵਾਲੇ ਹਾਂ, ਅੰਮ੍ਰਿਤਧਾਰੀ ਗੁਰਸਿੱਖ ਹਾਂ, ਆਪਾਂ ਨੂੰ ਵੀ ਇਹ ਗੱਲ ਸੋਚਣੀ ਪੈਣੀ ਆ ਸਾਰਿਆਂ ਨੂੰ। ਆਪਾਂ ਵੀ ਆਪਣੀ ਅਸਲੀ ਮੰਜ਼ਿਲ ਤੇ ਉਦੋਂ ਹੀ ਜਾਵਾਂਗੇ ਜਦੋਂ ਆਪਾਂ ਵੀ ਸਾਰਾ ਕੁਝ ਗੁਰੂ ਨੂੰ ਅਰਪਣ ਕਰ ਦਿਆਂਗੇ, ਗੁਰੂ ਨੂੰ ਸਮਰਪਿਤ ਹੋ ਜਾਵਾਂਗੇ। ਫੇਰ ਹੀ ਸਾਡੀ ਝੋਲੀ, ਸਾਡਾ ਹਿਰਦਾ ਰੂਪ ਪਵਿੱਤਰ ਹੋ ਕੇ ਫੇਰ ਹੀ ਅਸੀਂ ਉਸ ਵਾਹਿਗੁਰੂ 'ਚ ਸਮਾਵਾਂਗੇ। ਨਹੀਂ ਓਨਾ ਚਿਰ ਆਪਣਾ ਵੀ ਇਹ ਬਣਿਆ ਰਹਿਣਾ ਹੈ, ਆਉਣਾ ਤੇ ਜਾਣਾ, ਜੰਮਣਾ ਤੇ ਮਰਨਾ। ਓਨਾ ਚਿਰ ਆਪਣੇ ਪੱਲੇ ਵੀ ਇਹ ਕਰਮ ਪਏ ਰਹਿਣਗੇ। ਧਰਮਰਾਜ ਦੀ ਕਚਹਿਰੀ ਤੱਕ ਓਨਾ ਚਿਰ ਆਪਾਂ ਵੀ ਰਹਾਂਗੇ। ਇਹ ਗੱਲ ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ, ਮਹਾਰਾਜ ਕਹਿੰਦੇ ਨੇ, ਭਗਤ ਰਵਿਦਾਸ ਕਬੀਰ ਜੀ ਦਾ ਹੀ ਸ਼ਬਦ ਹੈ, ਜਿਹਦੇ ਵਿੱਚ ਖਾਲਸੇ ਦੀ ਕਬੀਰ ਜੀਆਂ ਨੇ ਵਿਆਖਿਆ ਕੀਤੀ ਹੈ। ਸ਼ਬਦੀ ਮੋਨੀ, ਨਾਦੀ ਬੇਦੀ ਸ਼ਬਦੀ ਮੋਨੀ, ਸਭ ਜਮ ਕੇ ਪਟੇ ਲਖਾਇਆ। ਇਸੀ ਸ਼ਬਦ ਦੇ ਵਿੱਚ ਆਖਰ ਕਹਿੰਦੇ ਨੇ, ਕਹਿ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ। ਜਦੋਂ ਪ੍ਰੇਮਾ ਭਗਤੀ ਪ੍ਰਾਪਤ ਹੋ ਜਾਂਦੀ ਹੈ, ਫੇਰ ਖਾਲਾਸ ਹੋ ਜਾਈਦਾ ਸੰਸਾਰ ਦੇ ਦੁੱਖਾਂ ਤੋਂ। ਪਰ ਨਹੀਂ ਓਨਾ ਚਿਰ ਭਾਵੇਂ ਅਸੀਂ ਕੀਰਤਨ ਕਰਨ ਵਾਲੇ ਕਹਾਉਂਦੇ ਹਾਂ, ਭਾਵੇਂ ਬਾਣੀ ਪੜ੍ਹਨ ਵਾਲੇ ਕਹਾਉਂਦੇ ਹਾਂ, ਭਾਵੇਂ ਸੰਸਾਰ ਦੇ ਵਿੱਚ ਮੌਨੀ ਮੌਨ ਧਾਰਨ ਰੱਖਣ ਵਾਲੇ ਹਨ, ਵੇਦਾਂ ਦੀਆਂ ਰਿਚਾਂ ਉਚਾਰਨ ਕਰਨ ਵਾਲੇ, ਸ਼ਬਦੀ ਵੀ ਇਹ ਬੜੇ ਸ਼ਬਦਾਂ ਦੇ ਜਾਪ ਕਰਦਾ ਹੈ, ਸ਼ਬਦੀ ਮੌਨੀ ਨਾਦੀ ਬੇਦੀ, ਇਹ ਸਾਰੇ ਬੇਦੀ ਧਰਮ ਦੇ ਧਾਰਨ ਕਰਨ ਵਾਲੇ। ਜਮ ਕੇ ਪਟੇ ਲਿਖਾਇਆ, ਓਨਾ ਚਿਰ ਜਮ ਦਾ ਹਿਸਾਬ ਹੁੰਦਾ ਰਹਿੰਦਾ ਹੈ ਜਿੰਨਾ ਚਿਰ ਅਸੀਂ ਐਨ ਪਰਮਾਤਮਾ ਦੇ ਵਿੱਚ ਨਹੀਂ ਸਾਡੀ ਸੁਰਤੀ ਟਿਕਦੀ। ਸ਼ਬਦ ਸੁਰਤ ਭਵ ਸਾਗਰ ਤਰੀਐ, ਤਾਂ ਹੀ ਇਹ ਭਵ ਸਾਗਰ ਤੋਂ ਤਰਿਆ ਜਾਂਦਾ ਜਦੋਂ ਸੁਰਤੀ ਤੇ ਸਵਾਰ ਹੋ ਜਾਂਦਾ ਹੈ। ਪਰ ਇਹ ਜੁਗਤੀ ਉਦੋਂ ਹੀ ਮਿਲਦੀ ਹੈ ਜਦੋਂ ਆਪਾਂ ਤਾਂ ਸਾਰਾ ਕੁਝ ਸੌਂਪ ਦਈਏ। ਮਹਾਰਾਜ ਕਹਿੰਦੇ, ਜੀਅ ਕੀ ਏਕੈ ਹੀ ਪਹਿ ਮਾਨੀ, ਸਾਡੀ ਆਤਮਾ ਦੀ ਇੱਕ ਪਰਮਾਤਮਾ ਕੋਲ ਹੀ ਸੁਣੀ ਜਾਂਦੀ ਹੈ ਫਰਿਆਦ। ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਹੋਰਾਂ ਕੋਲ ਜਿੰਨੀਆਂ ਮਰਜ਼ੀ ਦੇਵੀ ਦੇਵਤਿਆਂ ਕੋਲ ਫਰਿਆਦਾਂ ਕਰੀਏ, ਦੁਨਿਆਵੀ ਤੌਰ ਤੇ ਜਿੱਥੇ ਮਰਜ਼ੀ ਜਾ ਕੇ ਮੱਥੇ ਰਗੜੀਏ, ਇੱਕ ਤਿਲ ਜਿੰਨੀ ਵੀ ਕੀਮਤ ਨਹੀਂ ਪੈਂਦੀ ਹੈ। ਅਗਰ ਜਦੋਂ ਪਰਮਾਤਮਾ ਦੇ ਅੱਗੇ ਢਹਿ ਪਵਾਂਗੇ, ਉਸ ਪਰਮਾਤਮਾ ਦੇ ਅੱਗੇ ਫਿਰ ਸਾਡੀ ਸੁਣੀ ਜਾਣੀ ਹੈ। ਮੀਲ ਲੇਹੁ ਦਇਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭ੍ਰਮਤ ਬਹੁ ਹਾਰਿਆ। ਜਦੋਂ ਇਉਂ ਅਰਦਾਸ ਕਰਾਂਗੇ ਫਿਰ ਉਹ ਰੱਖਦਾ ਹੈ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਫਿਰ ਆਪਾਂ ਨੂੰ ਮਹਾਰਾਜ ਕਹਿੰਦੇ ਨੇ, ਇੱਥੇ ਇੱਕ ਸਵਾਲ ਹੁੰਦਾ ਵੀ ਕਿਵੇਂ ਪ੍ਰਾਪਤ ਕਰੀਏ, ਮਿਲੇ ਕਿਵੇਂ?
ਹੁਣ ਅੱਗੇ ਜਾ ਕੇ ਮਹਾਰਾਜ ਜੀ ਦੱਸ ਰਹੇ ਨੇ ਵਿਸਥਾਰ ਨਾਲ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨ ਤਾਨੀ। ਗੁਰੂ ਵਾਲੇ ਬਣੋ। ਜਿਵੇਂ ਸਾਡੇ ਲਈ ਸਿੰਘ ਸਜਣਾ, ਖਾਲਸੇ ਬਣਨਾ, ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਅੰਮ੍ਰਿਤ ਦੀ ਦਾਤ ਲੈਣੀ, ਖੰਡੇ ਬਾਟੇ ਦੇ ਨਾਮ ਰੂਪੀ ਅੰਮ੍ਰਿਤ ਦੀ ਦਾਤ ਲੈਣੀ, ਵਾਹਿਗੁਰੂ ਗੁਰਮੰਤਰ, ਇਸੇ ਤਰ੍ਹਾਂ ਵਾਹਿਗੁਰੂ ਗੁਰ ਸ਼ਬਦ ਮੂਲ ਮੰਤਰ ਦੀ ਦਾਤ ਲੈਣੀ। ਜਦੋਂ ਅੰਮ੍ਰਿਤ ਰੂਪੀ ਨਾਮ ਜਿਹੜਾ ਨਿਰਮੋਲਕ ਹੀਰਾ ਹੈ, ਪੰਜਾਂ ਪਿਆਰਿਆਂ ਦੇ ਰਾਹੀਂ ਸਾਨੂੰ ਮਨਤਾਨੀ ਮੰਤਰ ਮਿਲ ਜਾਂਦਾ ਹੈ, ਫਿਰ ਇਹ ਮੰਤਰ ਨੂੰ ਅਸੀਂ ਦ੍ਰਿੜ ਕਰਨਾ ਹੈ, ਪਰਪੱਕ ਕਰਨਾ ਹੈ ਹਿਰਦੇ ਅੰਦਰ। ਹੁਣ ਆਪਣੇ ਪਰਪੱਕ ਨਹੀਂ ਹੈ, ਮੈਂ ਤਾਂ ਦੱਸ ਦਿੰਦਾ ਵੀ ਮੇਰੇ ਕੋਈ ਪੱਕਾ ਨਹੀਂ ਹੈ ਨਾਮ। ਜਦੋਂ ਯਾਦ ਆ ਜਾਂਦਾ ਉਦੋਂ ਵਾਹਿਗੁਰੂ ਵਾਹਿਗੁਰੂ ਕਹਿ ਲੈਂਦੇ ਹਾਂ, ਜਦੋਂ ਭੁੱਲ ਜਾਂਦੇ ਹਾਂ ਫਿਰ ਭੁੱਲ ਜਾਂਦੇ ਹਾਂ। ਪਰ ਇਹ ਉਦੋਂ ਪੱਕਾ ਹੁੰਦਾ ਜਦੋਂ ਨਾ ਭੁੱਲੇ, ਯਾਦ ਨਾ ਹੋਵੇ ਤਾਂ ਵੀ ਅੰਦਰ ਚੱਲੇ। ਜਦੋਂ ਇਉਂ ਦ੍ਰਿੜ ਹੋ ਜਾਂਦਾ ਹੈ, ਮਹਾਰਾਜ ਕਹਿੰਦੇ ਡਿਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਸੰਸਾਰ ਦੇ ਵਿੱਚ ਡਿੱਗਣਾ ਨਹੀਂ ਹੈ ਪਦਾਰਥਾਂ ਨੂੰ ਦੇਖ ਕੇ, ਸੋਹਣਾ ਰੂਪ ਦੇਖ ਕੇ ਮਨ ਨਹੀਂ ਡੋਲਾਉਣਾ ਹੈ। ਦ੍ਰਿੜਤਾ ਦੇ ਨਾਲ ਪੂਰਨ ਤੌਰ ਤੇ ਨਾਮ ਨੂੰ ਹਿਰਦੇ 'ਚ ਵਸਾ ਕੇ ਸਿਮਰਨ ਕਰਨਾ ਹੈ। ਫਿਰ ਤ੍ਰਿਪਤ ਹੋ ਜਾਂਦਾ ਹੈ, ਫਿਰ ਰੱਜ ਜਾਂਦਾ ਹੈ, ਫਿਰ ਉਸ ਵਾਹਿਗੁਰੂ ਪਰਮਾਤਮਾ 'ਚ ਮਿਲ ਜਾਂਦਾ ਹੈ। ਜਦੋਂ ਗੁਰੂ ਦੇ ਬਚਨ ਦੀ ਕਮਾਈ ਕਰਦੇ ਹਾਂ, ਗੁਰੂ ਵਾਲੇ ਬਣਦੇ ਹਾਂ। ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਫਿਰ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਇਹਨਾਂ ਦੀ ਗੱਲਬਾਤ ਵੀ ਖਤਮ ਹੋ ਜਾਂਦੀ ਹੈ। ਇਹ ਵੀ ਖਹਿੜਾ ਛੱਡ ਜਾਂਦੇ ਨੇ, ਪਿੱਛੇ ਹੋ ਜਾਂਦੇ ਨੇ। ਹਉ ਗੁਸਾਈ ਦਾ ਪਹਿਲਵਾਨੜਾ, ਹਉ ਗੁਰ ਮਿਲੀ ਉੱਚ ਦੁਮਾਲੜਾ। ਸਭ ਹੋਈ ਛਿੰਝੇ ਇਕੱਠੀਆਂ, ਦਿਓ ਬੈਠਾ ਵੇਖੈ ਆਪ ਜੀਓ। ਵਾਤ ਵੱਜਨ ਤਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ। ਨਿਹੱਤੀ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਜਦੋਂ ਗੁਰੂ ਦਾ ਥਾਪੜਾ ਮਿਲ ਜਾਂਦਾ ਹੈ, ਫਿਰ ਇਹ ਪੰਜੇ ਜਵਾਨਾਂ ਨੂੰ ਨਿਹੱਥੇ ਕਰ ਦਿੰਦਾ ਹੈ ਖਾਲਸਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਸਾਡੇ ਜੀਵਨ ਦੇ ਦੁਸ਼ਮਣ ਨੇ, ਇਹਨਾਂ ਦੀ ਗੱਲਬਾਤ ਖਤਮ ਹੋ ਜਾਂਦੀ ਹੈ। ਕੀ ਬਣ ਜਾਂਦਾ ਹੈ? ਅਲੰਕਾਰ ਮਿਲ ਥੈਲੀ ਹੋਈਐ, ਤਾਤੀ ਕਨਕ ਬਖਾਨੀ। ਜਿਵੇਂ ਹਾਰ ਹੈ, ਛਾਂਪਾਂ ਨੇ, ਛੱਲੇ ਨੇ, ਪੰਜੇਬਾਂ ਨੇ, ਉਹਨਾਂ ਦੇ ਵੱਖਰੇ ਵੱਖਰੇ ਨਾਮ ਨੇ। ਜਦੋਂ ਆਪਾਂ ਕਿਸੇ ਨੂੰ ਦਿਖਾਈਏ ਵੀ ਇਹ ਕੀ ਹੈ, ਉਹ ਕਹਿੰਦਾ ਇਹ ਛਾਂਪ ਹੈ, ਇਹ ਕੰਗਣ ਹੈ, ਇਹ ਕੜਾ ਹੈ। ਪਰ ਜਦੋਂ ਸੁਨਿਆਰੇ ਕੋਲ ਲੈ ਕੇ ਜਾਈਏ ਵੀ ਅਸੀਂ ਤੇਰੇ ਕੋਲ ਲੈ ਕੇ ਆਏ, ਦੇਖੀਂ, ਸੁਨਿਆਰੇ ਨੇ ਨਾ ਹਾਰ ਦੇਖਣਾ, ਭਾਵੇਂ ਕਿੰਨਾ ਸੋਹਣਾ ਬਣਿਆ ਹੋਵੇ, ਕਿੰਨੇ ਸੋਹਣੇ ਕੰਗਣ ਛਾਂਪਾਂ ਛੱਲੇ ਬਣੇ ਹੋਣ, ਉਹਨੇ ਕੀ ਦੇਖਣਾ ਹੈ? ਉਹਨੇ ਦੇਖਣਾ ਇਹ 'ਚ ਸੋਨਾ ਕਿੰਨਾ ਹੈ।
ਜੇ ਆਖੀਏ ਵੀ ਇਹ ਦੇਖੀ ਕਿੰਨਾ ਸੋਨਾ ਹੈ, ਉਹਨੇ ਕਠਾਲੀ ਦੇ ਵਿੱਚ ਪਾ ਕੇ ਢਾਲ ਦੇਣਾ, ਅੱਗ ਦੇ ਦੇਣੀ ਆ, ਅੱਗ ਦੇ ਕੇ ਐਨ ਡਲੀ ਬਣਾ ਦੇਣੀ ਹੈ ਰੇਣੀ। ਅਲੰਕਾਰ, ਅਲੰਕਾਰ ਕਹਿੰਦੇ ਨੇ ਗਹਿਣਿਆਂ ਨੂੰ। ਮਿਲ ਸਾਰੇ ਇਕੱਠੇ ਕਰਕੇ ਰੇਣੀ ਭਾਵ ਕਿ ਡਲੀ ਬਣਾ ਦਿੱਤੀ, ਬੱਟੀ ਬਣਾ ਦਿੱਤੀ ਸੋਨੇ ਦੀ। ਤਾ ਤੇ ਕਨਕ ਬਖਾਨੀ, ਫਿਰ ਉਹਨੂੰ ਕਿਹਾ ਜਾਂਦਾ ਹੁਣ ਇਹ ਸ਼ੁੱਧ ਹੈ, ਇਹ 'ਚ ਮਿਲਾਵਟ ਨਹੀਂ ਹੈ, ਇਹ ਸ਼ੁੱਧ ਬਣ ਗਿਆ ਹੈ। ਕੰਚਨ ਸੋਵਿੰਨਾ, ਫਿਰ ਉਹ ਸੋਨਾ ਕੰਚਨ ਬਣ ਜਾਂਦਾ ਹੈ। ਇਸੇ ਤਰ੍ਹਾਂ ਹੁਣ ਸਾਡੇ 'ਚ ਮਿਲਾਵਟ ਹੈ, ਮਾਇਆ ਦੀ ਮਿਲਾਵਟ ਹੈ, ਮੋਹ ਦੀ ਮਿਲਾਵਟ ਹੈ, ਝੂਠ ਦੀ ਮਿਲਾਵਟ ਹੈ, ਹੇਰਾ ਫੇਰੀਆਂ ਹਨ, ਤਮਾ ਹੈ, ਇਹ ਸਾਰੀਆਂ ਖਤਮ ਹੋ ਜਾਂਦੀਆਂ ਨੇ। ਫਿਰ ਹਿਰਦਾ ਸ਼ੁੱਧ ਹੋ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਪਿਆਰ ਦੇ ਵਿੱਚ ਰੇਣੀ ਰੂਪ ਡਲੀ ਪਵਿੱਤਰ ਹੋ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਉਹ ਭਰਪੂਰ ਹੋ ਗਏ ਨੇ, ਪਵਿੱਤਰ ਹੋ ਗਏ ਨੇ। ਤਾ ਤੇ ਕਨਕ ਬਖਾਨੀ, ਫਿਰ ਉਹ ਸੋਨਾ ਬਣ ਜਾਂਦੇ ਨੇ। ਪ੍ਰਗਟਿਆ ਜੋਤ ਸਹਿਜ ਸੁਖ ਸੋਭਾ। ਕਿੱਥੇ ਚਲੀ ਜਾਂਦੀ ਹੈ ਅਵਸਥਾ ਉਹਨਾਂ ਦੀ? ਉਹਨਾਂ ਦੇ ਹਿਰਦੇ ਅੰਦਰ ਵਾਹਿਗੁਰੂ ਪਰਮਾਤਮਾ ਦੀ ਜੋਤ ਪ੍ਰਕਾਸ਼ ਹੋ ਜਾਂਦੀ ਹੈ। ਸਦਾ ਸਹਿਜ ਗਿਆਨ ਦੇ ਵਿੱਚ ਟਿਕੇ ਰਹਿੰਦੇ ਨੇ। ਭਾਵ ਕਿ ਸੋਭਾ ਹੁੰਦੀ ਹੈ ਸੰਸਾਰ ਦੇ ਵਿੱਚ ਨਿਰੰਕਾਰ ਦੇ ਘਰ ਤੱਕ, ਇੱਦਾਂ ਦੁਨੀਆ ਤੋਂ ਲੈ ਕੇ ਸਦਾ ਅਨਹਦ ਬਾਣੀ, ਅਨਹਦ ਬਾਣੀ, ਅਨਹਦ ਧੁਨ ਬਾਜੈ ਨਿਤ ਬਾਜੇ ਹਰ ਅੰਮ੍ਰਿਤ ਧਾਰ ਰਸ ਲੀੜਾ। ਉਹਨਾਂ ਦੇ ਹਿਰਦੇ ਅੰਦਰ ਨਾਮ ਦੀ ਧੁਨੀ ਦੀ ਭਾਵ ਕਿ ਆਨੰਦਦਾਇਕ ਸਦਾ ਹੀ ਇੱਕ ਰਸ ਤੇਲਵਤ ਧਾਰਾ ਰਸਦਾਇਕ ਧੁਨੀ ਚੱਲਦੀ ਰਹਿੰਦੀ ਹੈ। ਆਨੰਦ ਦਾ ਬਾਜਾ ਉਹਨਾਂ ਦੇ ਹਿਰਦੇ ਅੰਦਰ ਵੱਜਦਾ ਰਹਿੰਦਾ ਹੈ। ਕਹੋ ਨਾਨਕ ਨਿਹਚਲ ਘਰ ਬਾਂਧਿਓ। ਕਥਨ ਕਰਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿ ਨਿਹਚਲ, ਨਾ ਹਿੱਲਣ ਵਾਲਾ, ਅਚਲ ਘਰ ਬੰਨ੍ਹ ਲਿਆ ਹੈ, ਉਹ ਢਹਿੰਦਾ ਨਹੀਂ ਹੈ, ਨਾ ਢਾਹਿਆ ਜਾਂਦਾ। ਭਾਵ ਕਿ ਸੱਚਖੰਡ ਦੇ ਵਿੱਚ ਚਲੇ ਗਏ। ਗੁਰ ਕੀਓ ਬੰਧਾਨੀ, ਸਤਿਗੁਰਾਂ ਨੇ ਬੰਨ੍ਹਵਾ ਦਿੱਤਾ ਹੈ। ਸਮੁੱਚਾ ਭਾਵ ਇਹੀ ਹੈ ਸਾਧ ਸੰਗਤ ਜੀ, ਆਪਣਾ ਆਪ ਸਮਰਪਿਤ ਕਰੀਏ, ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ। ਅਸੀਂ ਕਲਯੁਗੀ ਜੀਵ ਹਾਂ, ਸਾਡਾ ਮਨ ਤਾਂ ਡਿੱਕੋ ਡੋਲੇ ਖਾਂਦਾ, ਪਾਰੇ ਦੇ ਨਿਆਈਂ ਟਿਕਦਾ ਨਹੀਂ ਹੈ। ਬਾਹਾਂ ਪਕਰ ਕੱਢ ਲੀਨੇ ਆਪਣੇ, ਗ੍ਰਹਿ ਅੰਧਕੂਪ ਤੇ ਮਾਇਆ। ਮਹਾਰਾਜ, ਅਸੀਂ ਤਾਂ ਆਹ ਅੰਨ੍ਹੇ ਖੂਹ ਦੇ ਵਿੱਚ, ਗ੍ਰਿਹਸਤ ਵਿੱਚ, ਸੰਸਾਰ ਵਿੱਚ ਗਰਸੇ ਹੋਏ ਹਾਂ।
ਮੋਕੋ ਬਾਹ ਦੇਹ, ਬਾਹ ਦੇਹ ਬੀਠਲਾ, ਬਸ ਸਾਨੂੰ ਬਾਂਹ ਤੋਂ ਫੜ ਕੇ ਕੱਢ ਲਓ, ਆਪਣੀ ਕਿਰਪਾ ਕਰੋ। ਇਹ ਕਲਯੁਗ ਦਿਆਂ ਤੱਤਿਆਂ ਝੋਲਿਆਂ ਤੋਂ ਬਚਾ ਕੇ ਆਪਣੇ ਚਰਨਾਂ 'ਚ, ਨਾਮ 'ਚ, ਬਾਣੀ 'ਚ ਜੋੜ ਕੇ ਇਸ ਸੰਸਾਰ ਦੇ ਵਿੱਚੋਂ ਮਹਾਰਾਜ ਤਾਰੋ, ਸਾਡੇ ਜੀਵਨ ਦਾ ਭਲਾ ਕਰੋ। ਬਸ ਇਹੀ ਆਪਾਂ ਅਰਦਾਸ ਕਰ ਸਕਦੇ ਹਾਂ। ਹੋਈਆਂ ਭੁੱਲਾਂ ਮਾਫ ਕਰਨੀਆਂ, ਫਤਿਹ ਪ੍ਰਵਾਨ ਕਰਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੀ ਅਨਹਤ ਬਾਨੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।